ਅਗਲੀ ਖਬਰ ਦੇ ਵੱਲ ਵਧੀਏ ਤੇ ਪਾਪੂਆ ਨਿਊ ਗਿਨੀ, ਜਿੱਥੇ ਕਿ ਬਹੁਤ ਵੱਡੀ ਟ੍ਰੈਜਡੀ ਵਾਪਰੀ ਹੈ, ਦੁਖਾਂਤ ਵਾਪਰਿਆ, ਉੱਥੇ ਦੋ ਹਜ਼ਾਰ ਤੋਂ ਵੱਧ ਲੋਕ ਢਿੱਗਾਂ ਡਿੱਗਣ ਕਰਕੇ ਜਿਉਂਦੇ ਦੱਬ ਗਏ ਨੇ। ਸਰਕਾਰ ਨੇ ਇਸ ਟਾਈਮ ਰਾਹਤ ਕਾਰਜਾਂ ਦੇ ਲਈ ਰਸਮੀ ਤੌਰ ਤੇ ਅੰਤਰਰਾਸ਼ਟਰੀ ਮਦਦ ਮੰਗੀ ਹੈ। ਇਸ ਤੋਂ ਪਹਿਲਾਂ ਵੀ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਨੇ ਪਪੂਆ ਨਿਊ ਗਿਨੀ ਦੇ ਵਿੱਚ ਵੱਡੇ ਪੱਧਰ ਤੇ ਢਿੱਗਾਂ ਡਿੱਗਣ ਕਰਕੇ ਹਜ਼ਾਰ ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਸੀ। ਸਰਕਾਰ ਦੇ ਅੰਕੜੇ ਸੰਯੁਕਤ ਰਾਸ਼ਟਰ ਦੀ ਇਸ ਏਜੰਸੀ ਦੇ ਅੰਕੜਿਆਂ ਦੇ ਨਾਲੋਂ ਲਗਭਗ ਤਿੰਨ ਗੁਣਾ ਨੇ। ਤਕਰੀਬਨ ਹੁਣ ਤੱਕ ਪੰਜ ਸੌ ਦੇ ਕਰੀਬ ਘਰ ਦਾ ਜਿਹੜਾ ਪਤਾ ਲੱਗਿਆ ਕਿ ਜਿਹੜੇ ਦੱਬ ਗਏ ਨੇ ਤੇ ਦੋ ਹਜ਼ਾਰ ਤੋਂ ਵੱਧ ਲੋਕ ਇਹਨਾਂ ਢਿੱਗਾਂ ਥੱਲੇ ਜਿਉਂਦਾ ਦੱਬ ਗਏ ਨੇ। ਪਰ ਹੁਣ ਉਹਨਾਂ ਦੇ ਜਿਹੜਾ ਬਚਣ ਦੀ ਆਸ ਉਮੀਦ ਬਹੁਤ ਘੱਟ ਹੈ। ਵਰਲਡ ਤੋਂ ਹੀ ਦੁਨੀਆ ਭਰ ਦੇ ਜਿਹੜੇ ਲੀਡਰ ਨੇ, ਦੁਨੀਆ ਭਰ ਦੇ ਵਿੱਚ ਜਿਹੜੇ ਲੋਕ ਨੇ ਵੱਡੇ ਵੱਡੇ ਮੁਲਕਾਂ ਦੇ, ਚਾਹੇ ਉਹ ਹੈਰੀ ਹੋਣ, ਵਿਲੀਅਮਸ ਹੋਣ ਜਾਂ ਜਿੰਨੇ ਵੀ ਲੋਕ ਹੋਣ, ਉਹਨਾਂ ਨੇ ਹੁਣ ਇਸ ਟ੍ਰੈਜਡੀ ਦੇ ਉੱਤੇ ਬੜਾ ਡੂੰਘੇ ਦੁੱਖ ਦਾ ਜਿਹੜਾ ਇਜ਼ਹਾਰ ਆ ਉਹ ਕੀਤਾ। ਤੇ ਇਸ ਟਾਈਮ ਦੁਨੀਆ ਦੇ ਵਿੱਚ ਇਸ ਖਬਰ ਉੱਤੇ ਜਿਹੜੀ ਹੈ, ਇਸ ਟ੍ਰੈਜਡੀ ਉੱਤੇ, ਇਸ ਦੁਖਾਂਤ ਦੇ ਉੱਤੇ ਲੋਕ ਖਾਸੀ ਚਰਚਾ ਕਰ ਰਹੇ ਨੇ। ਲੋਕਾਂ ਲੋਕਾਂ ਨੇ ਇਸ ਟਾਈਮ ਟਵਿੱਟਰ ਉੱਤੇ ਵੀ ਇੱਕ ਚਰਚਾ ਛੇੜੀ ਹੈ ਕਿ ਤੁਸੀਂ ਪਪੂਆ ਨਿਊ ਗਿਨੀ ਦੇ ਲਈ ਜਿਹੜਾ ਕੋਈ ਰਾਹਤ ਪੈਕੇਜ ਆ, ਕੌਮਾਂਤਰੀ ਪੱਧਰ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਐਲਾਨਣ ਤੇ ਜਿਹੜੇ ਉੱਥੇ ਰਾਹਤ ਕਾਰਜ ਨੇ, ਕਿਉਂਕਿ ਮਿੱਟੀ ਜਿਹੜੀ ਹੈ ਢਿੱਗਾਂ ਡਿੱਗਣ ਕਰਕੇ ਕਈ ਥਾਵਾਂ ਐਸੀਆਂ ਨੇ ਜਿੱਥੇ ਤਕਰੀਬਨ ਮਿੱਟੀ ਜਿਹੜੀ ਆ ਉਹ ਵੀਹ ਫੁੱਟ ਤੋਂ ਵੀ ਜ਼ਿਆਦਾ ਨੇ। ਹੁਣ ਤੁਸੀਂ ਵੀਹ ਫੁੱਟ ਦੇ ਢੇਰ ਥੱਲੇ ਜੇ ਬੰਦਾ ਵੀਹ ਫੁੱਟ ਮਿੱਟੀ ਪਈ ਹੈ ਤੇ ਜੇ ਉੱਥੋਂ ਬੰਦਾ ਲੱਭਣਾ ਤੇ ਉਹ ਕਿਵੇਂ ਲੱਭੋਗੇ? ਜਿਹੜੀਆਂ ਉੱਥੋਂ ਦੀਆਂ ਰਿਪੋਰਟਾਂ ਨੇ, ਖਾਸ ਕਰਕੇ ਨਿਊਯਾਰਕ ਟਾਈਮਜ਼ ਦੀਆਂ ਜਾਂ ਵਾਸ਼ਿੰਗਟਨ ਪੋਸਟ ਦੀਆਂ ਜਾਂ ਹੋਰ ਜਿਹੜੇ ਕੌਮਾਂਤਰੀ ਅਦਾਰੇ ਨੇ, ਬੀਬੀਸੀ ਨੇ ਇੱਕ ਬਹੁਤ ਡਿਟੇਲਡ ਰਿਪੋਰਟ ਉੱਥੋਂ ਦੇ ਜਿਹੜੇ ਰਾਹਤ ਕਾਰਜ ਕੀਤੇ ਜਾ ਰਹੇ ਨੇ ਜਾਂ ਇਸ ਟਾਈਮ ਕੀ ਹਾਲਾਤ ਨੇ ਉਹਨਾਂ ਦੇ ਉੱਤੇ ਪਾਈ ਹੈ, ਤੇ ਇਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਤਕਰੀਬਨ ਦੋ ਹਜ਼ਾਰ ਬੰਦਾ ਜਿਹੜਾ ਉਹ ਜਿਉਂਦਾ ਦੱਬ ਗਿਆ। ਤਾਂ ਇੱਥੇ ਦਸ ਮੀਟਰ ਵੀ ਕਈ ਥਾਂ ਜਿਹੜੀ ਮਿੱਟੀ ਆ ਉਹ ਪਈ ਆ, ਬੱਤੀ ਫੁੱਟ ਜਿਹੜਾ ਬੰਦਾ ਉਹ ਮਿੱਟੀ ਪਈ ਹੈ। ਤੇ ਹੁਣ ਤੁਸੀਂ ਦੇਖੋ ਬੱਤੀ ਫੁੱਟ ਥੱਲੋਂ ਜਿਹੜਾ ਬੰਦਾ ਕੱਢਣਾ ਉਹ ਕਿਵੇਂ ਮਤਲਬ ਉਹਨੂੰ ਕੱਢਿਆ ਜਾਊਗਾ। ਸੋ ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਹੁਣ ਜਿਹੜੇ ਸਾਡੇ ਪਰਿਵਾਰ ਸੀਗੇ ਜਾਂ ਜੋ ਵੀ ਬੰਦੇ ਸੀਗੇ ਉਹਨਾਂ ਨੂੰ ਹੁਣ ਜਿਉਂਦੇ ਦੇਖਣਾ ਬਹੁਤ ਮੁਸ਼ਕਲ ਹੋ ਗਿਆ। ਇੱਕ ਅਠਾਰਾਂ ਜੀਆਂ ਦਾ ਪਰਿਵਾਰ ਸੀਗਾ ਜਿਹਦੇ ਵਿੱਚੋਂ ਸਿਰਫ ਇੱਕ ਬੰਦਾ ਬਾਹਰ ਆ, ਉਹ ਵੀ ਕਿਸੇ ਗੱਲ ਕਰਕੇ ਘਰੋਂ ਚਲਾ ਗਿਆ ਸੀ। ਉਹਦੇ ਘਰ ਦੇ ਅਠਾਰਾਂ ਜੀ ਜਿਹੜੇ ਨੇ ਉਹ ਇਸ ਢੇਰ ਦੇ ਥੱਲੇ ਦੱਬ ਗਏ ਨੇ। ਰੋਇਟਰਸ ਜਿਹੜੀ ਕਿ ਕੌਮਾਂਤਰੀ ਨਿਊਜ਼ ਏਜੰਸੀ ਆ, ਉਹਨਾਂ ਨੇ ਇਹ ਗੱਲ ਦੱਸੀ ਆ ਕਿ ਇਹ ਜਿਹੜਾ ਇਹਦਾ ਨਾਂ ਕੈਂਬੂ ਦੱਸਿਆ ਗਿਆ ਇਸ ਨੌਜਵਾਨ ਦਾ, ਐਬਿਟ ਕੈਂਬੂ, ਜਿਹੜਾ ਉਹ ਕਹਿੰਦਾ ਕਿ ਮੈਨੂੰ ਹੁਣ ਕੋਈ ਉਮੀਦ ਨਹੀਂ ਬਚੀ ਕਿ ਮੈਂ ਮੈਂ ਆਪਦੇ ਪਰਿਵਾਰਕ ਮੈਂਬਰਾਂ ਨੂੰ ਮੁੜ ਜਿਉਂਦੇ ਦੇਖਾਂਗਾ। ਇੱਕ ਪਿੰਡ ਹੈ ਜੈਕਬ ਸਵਈ, ਉਹਨਾਂ ਨੇ ਵੀ ਉੱਥੇ ਜਾ ਕੇ ਜਿਹੜੇ ਬੀਬੀਸੀ ਦੇ ਪੱਤਰਕਾਰ ਆ ਉਹਨਾਂ ਨੇ ਉੱਥੇ ਜਾ ਕੇ ਗੱਲਬਾਤ ਕੀਤੀ ਹੈ। ਉਹ ਕਹਿੰਦੇ ਕਿ ਕੋਈ ਨਹੀਂ ਬਚਿਆ ਇਹਨਾਂ ਇਲਾਕਿਆਂ ਦੇ ਵਿੱਚ, ਬਹੁਤ ਘੱਟ ਲੋਕ ਬਚੇ ਨੇ ਜਿਉਂਦਾ ਜਿਹੜੇ ਇੱਥੋਂ ਦੇ ਇਹਨਾਂ ਪਿੰਡਾਂ ਦੇ ਜਾਂ ਇਹਨਾਂ ਇਲਾਕਿਆਂ ਦੇ ਵਸਨੀਕ ਨੇ। ਏ ਐਫ ਪੀ ਜਿਹੜੀ ਕਿ ਫਰਾਂਸ ਦੀ ਇੱਕ ਬੜੀ ਵੱਡੀ ਇੱਕ ਏਜੰਸੀ ਹੈ, ਖਬਰਾਂ ਨੂੰ ਕਵਰ ਕਰਦੀ ਹੈ, ਉਹਨਾਂ ਨੇ ਵੀ ਇਹ ਗੱਲ ਦੱਸੀ ਹੈ ਕਿ ਜਿਹੜੇ ਦੋ ਹਜ਼ਾਰ ਲੋਕ ਮਿੱਟੀ ਦੇ ਹੇਠਾਂ ਦਬੇ ਨੇ ਢਿੱਗਾਂ ਡਿੱਗਣ ਕਰਕੇ, ਹੋ ਸਕਦਾ ਉਹਨਾਂ ਦੀ ਗਿਣਤੀ ਇਸ ਤੋਂ ਵੀ ਜ਼ਿਆਦਾ ਹੋਵੇ। ਸੋ ਕਈ ਪਿੰਡ ਨੇ ਜਿਹੜੇ ਇਸ ਦੁਖਾਂਤ ਦੇ ਹੇਠਾਂ ਆ ਗਏ ਨੇ, ਢਿੱਗਾਂ ਡਿੱਗੀਆਂ ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਨਿਕਲਣ ਦਾ ਜਾਂ ਕਿਤੋਂ ਭੱਜਣ ਦਾ ਮੌਕਾ ਨਹੀਂ ਮਿਲਿਆ। ਜਿਹੜੀਆਂ ਏਰੀਅਲ ਇੱਕ ਫੁਟੇਜ ਦਿਖਾਈ ਜਾ ਰਹੀ ਹੈ ਇਸ ਟਾਈਮ ਪਹਾੜੀ ਇਲਾਕਿਆਂ ਦੇ ਵਿੱਚੋਂ, ਤੇ ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਫੁਟੇਜ ਦੇ ਵਿੱਚੋਂ ਵੀ ਕਿ ਬਹੁਤ ਵੱਡਾ ਹਿੱਸਾ ਇੱਕ ਪਹਾੜ ਦਾ ਡਿੱਗ ਪਿਆ, ਮਿੱਟੀ ਜਿਹੜੀ ਉਹਦੀ ਭੁਰ ਗਈ ਹੈ ਤੇ ਉਹਦੇ ਨਾਲ ਇੱਕ ਪਿੰਡ, ਦੋ ਪਿੰਡ ਦੱਸੇ ਗਏ ਨੇ, ਦੋ ਜਿਹੜੇ ਪਿੰਡ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਸ ਢੇਰ ਦੇ ਹੇਠਾਂ ਦਬ ਗਏ ਨੇ। ਜੀ।
ਜੀ, ਸਿਚੁਏਸ਼ਨ ਬਹੁਤ ਬੈਡ ਆ। ਪਿਛਲੇ ਦਿਨਾਂ ਦੇ ਵਿੱਚ ਤਿੰਨ ਅਮਰੀਕਨ ਸਿਟੀਜ਼ਨ ਨੂੰ ਵੀ ਉੱਥੇ ਕਿਡਨੈਪ ਕੀਤਾ ਗਿਆ ਸੀ ਜੋ ਵਲੰਟੀਅਰ ਜੌਬ ਕਰਨ ਗਏ ਹੋਏ ਹੈਗੇ ਆ।
ਜੀ
ਸੋ ਜਿਹੜੇ ਇਦਾਂ ਦੇ ਮੁਲਕ ਹੈਗੇ ਆ, ਉੱਥੇ ਨੈਚੁਰਲ ਡਿਜ਼ਾਸਟਰ ਨੂੰ ਹੈਂਡਲ ਕਰਨ ਦੇ ਲਈ ਇੰਨੇ ਜ਼ਿਆਦਾ ਉਹ ਪ੍ਰੀਪੇਅਰਡ ਨਹੀਂ ਹੁੰਦੇ ਹੈਗੇ। ਯੂਨਾਈਟਿਡ ਨੇਸ਼ਨ ਦੇ ਮੁਤਾਬਕ ਸੌ ਤੋਂ ਵੱਧ ਲੋਕ ਕਹਿੰਦੇ ਇਹ ਮਾਰੇ ਜਾ ਚੁੱਕੇ ਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਛੇ ਸੌ ਸੱਤਰ ਵੀ ਨੰਬਰ ਜਿਹੜਾ ਦੱਸਦਾ ਸੀ, ਹੁਣ ਦੋ ਦੋ ਹਜ਼ਾਰ ਤੱਕ ਜਿਹੜਾ ਇਹ ਨੰਬਰ ਪਹੁੰਚ ਗਿਆ ਹੈਗਾ। ਕਹਿੰਦੇ ਪਈ ਡਿਵਾਸਟੇਸ਼ਨ ਆ, ਬਹੁਤ ਜਿਹੜੀ ਬੁਰੀ ਸਿਚੁਏਸ਼ਨ ਇਸ ਟਾਈਮ ਉੱਥੇ ਬਣੀ ਹੋਈ ਹੈਗੀ ਆ।